ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਤਾਜੀ ਸੂਈ ਵੀ ਆ ਤੇ ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਟੋਟਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਜਿਹੜੇ ਤਾਂ ਸਲਾਦਪੁਰਾ ਜਾਂਦਾ ਜੀ ਤੇ ਰਾਮਪੁਰਾ ਫੂਲ, ਉਧਰ ਭਗਤਾ ਭਾਈ ਕੇ ਜਨੀ ਵਿਚਾਲੇ ਹੀ ਆਉਂਦਾ ਪਿੰਡ ਆਪਣਾ।
ਹੂੰ। ਮੋਬਾਈਲ ਨੰਬਰ ਬੋਲ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਬਾਈ ਜੀ ਇਹ।
ਕਦੋਂ ਸੂਈ ਹੈ ਬਾਈ ਇਹ?
ਬਾਈ ਜੀ ਇਹਨੂੰ ਬਸ ਅੱਧਾ ਘੰਟਾ ਹੋਇਆ ਸੂਈ ਨੂੰ।
ਠੀਕ ਆ ਬਾਈ, ਜੇਰ ਪੈਣੀ ਆ ਨਾ ਜੀ?
ਤੇ ਜੇਰ ਤਾਂ ਹਾਲੇ ਫਿਰ ਅੱਧਾ ਘੰਟਾ ਹੋਇਆ ਜੀ ਸੂਈ ਨੂੰ। ਜੇ ਤਾਂ ਮਤਲਬ ਬੈਠੂ ਬੂਠੂ ਫਿਰ ਜਾ ਕੇ ਪੈਣੀ ਹੈ।
ਹੂੰ, ਠੀਕ ਆ ਬਾਈ। ਤੇ ਬੱਚਾ ਕੀ ਆ ਮਗਰ?
ਬੱਚੀ ਦਿੱਤੀ ਹੈ ਜੀ।
ਬੱਚੀ ਚੰਗੀ ਆ ਨਾ?
ਹਾਂਜੀ, ਬੱਚੀ ਵੀ ਚੰਗੀ ਜੀ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ।
ਹਾਂਜੀ। ਹਾਂਜੀ।
ਤੇ ਵੈੜ ਵੀ ਖੈਰ ਚੰਗੀ ਆ ਕਿ ਬੌਲਾ ਕੱਢੇ ਕਿ ਨਹੀਂ?
ਬੈੜ ਵੀ ਬਹੁਤ ਬਰੀਕੀਆਂ ਵਾਲੀ ਜੀ ਬੈੜ। ਹਾਂ, ਬੋਲਾ ਬੱਚੇ ਨੂੰ ਪਿਆ ਜੀ, ਮਤਲਬ ਹੁਣੀ ਤੁਹਾਡੇ ਮੂਹਰੇ ਤੇ ਮਤਲਬ ਦੋ ਕੁ ਲੀਟਰ ਪਚੋਇਆ ਮੈਂ ਕਹਿੰਦੀ ਬਾਲਾ।
ਹੂੰ, ਠੀਕ ਆ ਬਾਈ।
ਹਾਂ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਬਾਈ ਜਿਵੇਂ ਨਾਲਾਂ ਨੂਣਾ ਬਰੀਕੀ ਵਾਲੀ ਬੈੜ, ਮਤਲਬ ਸੇਵਾ ਵਾਲੇ ਬੰਦੇ ਕੋਲੇ ਆਵੜੀ ਦੇ ਦੂ ਜੀ ਮੇਰੇ ਹਿਸਾਬ ਨਾਲ ਵੀ ਚੌਦਾਂ ਪੰਦਰਾਂ ਲੀਟਰ।
ਹੂੰ, ਤੇ ਨਾੜਾਂ ਦਿਖਾਉਨੇ ਆ ਬਈ, ਨਾੜਾਂ ਨਾ ਲੇਵੇ ਤੇ ਐ ਖੜੀਆਂ ਲੈ, ਕੱਲੀ ਕੱਲੀ ਨਾੜ ਐ ਚਮਕਦੀ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ। ਬਰੀਕੀਆਂ ਵਾਲੀ ਇਹ ਤਾਂ ਮਤਲਬ ਸਮਾਈ ਨਹੀਂ ਸੀ ਬੰਦੇ ਦੀ।
ਠੀਕ ਆ।
ਤੇ ਜੇ ਬੰਦੇ ਸਮਾਈ ਵਾਲੇ ਕੋਲੇ ਜਾ ਵੜਿਆ, ਨਹੀਂ ਪਤਾ ਵੱਧ ਹੀ ਪਾ ਦੇ ਦੁੱਧ ਵੀ।
ਹੂੰ
ਚਲੋ ਆਪਾਂ ਨੂੰ ਉਮੀਦ ਪੰਦਰਾਂ ਕੁ ਲੀਟਰ ਦੀ ਮੰਨ ਕੇ ਚੱਲੋ।
ਹੂੰ, ਨਾੜਾਂ ਫੁੱਲ ਆ ਬਈ, ਕੱਦ ਚੰਗਾ, ਫਰੰਟ ਚੰਗਾ, ਫੇਸ ਬੜਾ ਚੰਗਾ, ਚਮਕ ਚੰਗੀ ਆ, ਸੂਆ ਵੀ ਦੂਜਾ ਹੀ ਆ।
ਦੂਜਾ ਸੂਆ ਜੀ ਪਿਓਰ।
ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਹਾਂਜੀ, ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂਗਾ।
ਠੀਕ ਆ।
ਹਾਂ, ਉਹ ਤਾਂ ਹੁਣ ਮਤਲਬ ਕਿਹਦੀ ਸੂਆ ਜਾਂ ਪਸ਼ੂ ਚੱਕ ਉਹ ਕਰ ਜੇ, ਕੋਈ ਮਤਲਬ ਨਹੀਂ, ਠੰਡੀ ਠੰਡੀ ਬਹੁਤ ਆ ਜੀ ਬੈੜ, ਕੋਈ ਚੱਕਰ ਨਹੀਂਗਾ।
ਹੂੰ, ਹਾਂਜੀ ਹਾਂਜੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ ਲੈ।
ਕੋਈ ਐ ਜਿਵੇਂ ਮਰਜੀ ਜਮਾਂ ਹੀ ਠੰਡੀ ਠੰਡੀ ਤਾਂ ਬਾਹਲੀ ਹੈ ਜੀ ਬੱਚੀ। ਬਾਕੀ ਥਣ ਥੂਣ ਬਹੁਤ ਚੰਗਾ ਲੱਗਿਆ ਜੀ ਬੈੜ ਨੂੰ।
ਮੈਂ ਕਹਿੰਦਾ ਨਾੜਾਂ ਨੂੜਾਂ ਐ ਚਮਕਦੀਆਂ ਬਈ ਲੈ, ਜਮਾਂ ਗੁੰਦਿਆ ਪਿਆ ਨਾੜਾਂ ਨਾਲ ਲੇਵਾ ਲੈ, ਕੱਲੀ ਕੱਲੀ ਨਾੜ ਤੇ ਗੁਲਾਬੀ ਥਣ, ਮੁੱਠੀ ਵਾਲਾ ਥਣ।
ਨਾੜਾਂ ਨੂੜਾਂ ਵੇਖੋ ਜੀ, ਬਾਹਲੀਆਂ ਚੰਗੀਆਂ ਨਾੜਾਂ ਨੂੜਾਂ ਬੈੜ ਨੂੰ। ਮਤਲਬ ਬੰਦੇ ਸਮਾਈ ਵਾਲੇ ਕੋਲੇ ਜਾ ਵੜੇਗਾ, ਬਹੁਤ ਚੰਗੀ ਬੈੜ ਨੇ ਨਿਖਰ ਜਾਣਾ ਇਹ ਦਸਾਂ ਬਾਰਾਂ ਦਿਨਾਂ ਚ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ,
ਬਾਕੀ ਪੂਰੀ ਸਾਫ ਸੁਥਰੀ ਬੱਚੀ ਹੈਗੀ, ਕੱਦ ਕੁੱਦ ਵਾਲੀ ਹੈ ਪੂਰੀ,
ਸਹੀ। ਹੂੰ, ਲੇਵਾ ਦੇਖੋ ਬਾਈ।
ਪੂਰਾ ਸਾਫ ਸੁਥਰਾ ਜੀ।
ਹੂੰ, ਖੋਲ ਦੇ, ਤੋੜ ਕੇ ਦਿਖਾ ਦੋ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬੈੜ ਵੀ ਖੈਰ ਚੰਗੀ ਆ, ਤੋਰਾ ਚੰਗਾ, ਕੱਦ ਚੰਗਾ, ਆਰਡਰ ਕਮਾਲ ਦਾ, ਨਾੜਾਂ ਨੂੜਾਂ ਲੇਵੇ ਤੇ ਕਰਮ ਵਾਲੀ ਦੇ ਫੁੱਲ ਆ, ਫੁੱਲ ਕੱਦ ਆ ਕਰਮ ਵਾਲੀ ਦਾ। ਤੇ ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਬਾਈ ਦੇਖੋ, ਮੁੱਲ ਅੱਗੇ ਵੀ ਆਪਣੇ ਜਾਇਜ਼ ਹੁੰਦੇ ਜਿਹਨੇ ਆਪਾਂ ਵਾਧੇ ਘਾਟੇ ਵਾਲਾ ਬਾਹਲਾ ਗੱਲਾਂ ਨਹੀਂ ਕਰਦੇ ਉਹ ਜਿਹੀਆਂ।
ਹੂੰ,
ਤੇ ਜ ਪੰਤਾਲੀ ਹਜ਼ਾਰ ਦੀ ਬੈਠ ਦੇ ਦੇਂਗੇ ਬਸ।
ਠੀਕ ਆ ਬਾਈ, ਜਮੋ ਜਾਇਜ਼।
ਹਾਂ, ਕੋਈ ਇਹਦਾ ਪਚਵੰਜਾ ਨਹੀਂ, ਕੋਈ ਪੰਜਾਹ ਨਹੀਂ, ਪੰਤਾਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ ਜਮੋ ਜਾਇਜ਼ ਮੁੱਲ ਆ ਬਾਈ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਮੁੱਲ ਕੋਈ ਪੰਜਾਹ ਨਹੀਂ ਪਚਵੰਜਾ ਨਹੀਂ ਕਰਿਆ, ਜਮੋ ਜਾਇਜ਼ ਮੁੱਲ ਆ ਪੰਤਾਲੀ।
ਬੈਠ ਤਾਂ ਮੰਨ ਲਾ ਸਮਾਈ ਵਾਲੇ ਬੰਦੇ ਕੋਲੇ ਜਾ ਵੜੀ ਨਾ, ਗਾਂ ਨੂੰ ਵੀ ਬੰਨਣ ਵਾਲੀ ਚੀਜ਼ ਹੈ ਜੀ, ਕੱਦ ਕਾਠ ਵਾਲੀ ਬੈੜ ਆ ਪੂਰੀ ਪੂਰੀ ਸਾਫ ਸੁਥਰੀ, ਜਿਹੜੇ ਬੰਦੇ ਨੂੰ ਪਰਖ ਉਹਨੇ ਪਰਖਣੀ ਹੈ ਗੱਲ ਇਹ।
ਹੂੰ ਸਹੀ ਗੱਲ ਆ ਬਾਈ।
ਪੂਰੀਆਂ ਬਰੀਕਾਂ ਵਾਲੀ ਬੈੜ ਹੈ ਜੀ।
ਹੂੰ ਲੇਵਾ ਲੂਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਪਹਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ। ਤੇ ਬੱਚਾ ਮਗਰ ਬੱਚੇ, ਬੱਚੀ ਵੀ ਕੁਆਲਿਟੀ ਵਾਲੀ।
ਹਾਂਜੀ,
ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ।
ਧਾਰਾ ਮਾਰ ਕੇ ਦਿਖਾ ਦੇ ਜੀ।
ਲੈ ਬਾਈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਕੋਈ ਮਤਲਬ ਹੀ ਨਹੀਂ ਜੀ, ਠੰਡੀ ਠੁੰਡੀ ਤਾਂ ਬਾਹਲੀ ਜੀ ਵਿੱਚ।
ਹੂੰ ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂਗਾ।
ਮਾਨ
ਨਾੜਾ ਨੂੜਾ ਫੁੱਲ ਆ, ਬਰੀਕੀ ਬਰੂਕੀ, ਕੱਦ ਵੀ ਫੁੱਲ ਆ ਯਾਰ ਬਾਈ, ਛੋਟੀ ਨਹੀਂ ਹੈਗੀ ਕੋਈ ਹਨਾ।
ਕੱਦ ਕੁੱਦ ਫੁੱਲ ਆ ਜੀ।
ਹੂੰ ਬੰਨੀ ਹੋ ਬਾਈ, ਬੱਚਾ ਬੰਨੀ ਵੀਰੇ।
ਕਰੀ ਬੱਚੀ ਇਧਰ, ਬੱਚੀ ਇਧਰ ਫੜ ਲਾ, ਮੂਹਰੇ ਫੜ ਲਾ।
ਤੇ ਨਾੜਾਂ ਦੇਖੋ, ਲੈ ਫੇਰ ਤੋਂ ਨਾੜਾਂ ਦਿਖਾਉਂਦੇ ਆ ਤੇ ਪਸਮਾ ਕਰਕੇ ਥਣ ਦੇਖੋ ਕੱਢਿਆ ਕਰਮ ਵਾਲੀ ਨੇ, ਕਿਆ ਬਾਤ ਆ ਬਾਈ।
ਹਾਂਜੀ, ਨੇੜਿਓਂ ਦਿਖਾ ਦਿਓ ਜੀ ਥੋੜ੍ਹੀ ਥੋੜ੍ਹੀ। ਚੌਰ ਤੇ ਇੱਕੋ ਜਿਹਾ ਥਾਣਾ ਜੀ,
ਮਾਰ ਦੋ ਭਰਾ ਧਾਰਾਂ।
ਇੱਕੋ ਜਿਹੀ ਬਿੱਥੀ ਤੇ ਲੱਗਿਆ, ਕੋਈ ਐ ਨੀ ਉੱਚਾ ਨੀਵਾਂ ਨਹੀਂ, ਕੋਈ ਹੋਰ ਨਹੀਂ।
ਹਾਂ ਵਿੱਥੀ ਚੰਗੀ ਆ। ਲੈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਆ ਹਨਾ, ਜੀ ਕਰਦਾ ਵੀ ਚੋਈ ਜਾ।
ਬਾਕੀ ਚੋਣ ਚਾਣ ਬੜਾ ਸੋਹਣਾ ਜੀ, ਬੜਾ ਚੰਗਾ ਚੋਣ ਲੱਗਿਆ ਜੀ ਬੈੜ ਨੂੰ।
ਹੂੰ ਕਿਆ ਬਾਤ ਆ, ਚੋਣ ਬਹੁਤ ਚੰਗਾ ਲੱਗਿਆ ਬਾਈ, ਮੋਟੀ ਮੋਟੀ ਚਵਾਈ ਆ।
ਆਹ ਮਗਰਲੇ ਥਾਣਾ ਦੀ ਚਵਾਈ ਦੇਖ ਲਓ ਜੀ,
ਮੁੱਲ ਵੀ ਜਮਾਂ ਜਾਇਜ਼ ਆ, ਮੁੱਲ ਵੀ ਬਸ ਬਾਈ ਨੇ ਲੈਣ ਦੇਣ ਵਾਲੀ ਰੱਖਿਆ, ਜਮਾਂ ਹੀ ਜਾਇਜ਼ ਮੁੱਲ ਆ। ਚਵਾਈ ਚੂਈ ਫੁੱਲ ਚੰਗੀ ਆ।
ਬਾਹਲੀਆਂ ਬਰੀਕੀਆਂ ਜੀ ਬੈੜ ਤੇ, ਕੋਈ ਐ ਛੋਟੀ ਨਾ ਮੰਨੀ ਜੀ ਬੰਦਾ, ਮੁੱਲ ਦੇਖ ਕੇ ਲੱਗਦਾ ਨਹੀਂ ਛੋਟੀ ਹੋਊਗੀ।
ਹੂੰ ਹੂੰ
ਮੁੱਲ ਤਾਂ ਵੈਸੇ ਆਪਣਾ ਜਪਨ ਹੁੰਦਾ ਹੀ ਜਾਇਜ਼ ਆ ਜੀ ਸਿਸਟਮ।
ਹੁੰਦਾ ਹੀ ਜਾਇਜ਼ ਆ, ਲੈਣ ਦੇਣ ਵਾਲਾ ਰੇਟ ਹੀ ਹੁੰਦਾ।
ਹਾਂਜੀ, ਲੰਮੀ ਲੰਜੀ ਹੈ ਬੈੜ।
ਠੀਕ ਆ, ਓਕੇ।
ਹਾਂਜੀ,
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਪਲੂਣ ਹੀ ਸੂਈ ਪਹਿਲਾ ਸੂਆ ਬਾਈ ਜੀ।
ਪਲੂਣ ਸੂੰਦੀ ਆ। ਕਿੰਨੇ ਦਿਨ ਲੈਂਦੀ ਆ ਬਾਈ?
ਹਾਂਜੀ, ਇਹ ਮਤਲਬ ਪੰਜ ਛੇ ਦਿਨ ਲਊ ਜੀ ਬੈੜ।
ਪੰਜ ਤੋਂ ਛੇ ਦਿਨ ਲੈ।
ਹਾਂਜੀ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦੀ ਉਮੀਦ ਇਹਦੀ ਹੈਗੀ ਜੀ ਆਪਾਂ ਨੂੰ ਮਤਲਬ ਵੀ ਸਤਾਰਾਂ ਅਠਾਰਾਂ ਲੀਟਰ ਦੀ।
ਸਤਾਰਾਂ ਅਠਾਰਾਂ ਲੀਟਰ ਦੀ।
ਹਾਂ, ਬਾਕੀ ਬੰਦੇ ਨੇ ਜਿਹਨੂੰ ਫਰਕ ਹੈ ਜੀ ਆਪੇ ਸਮਝਣਾ, ਸਬਜ਼ੀ ਲੈ ਕੇ ਆਣੀ ਚੀਜ਼ ਹੈ ਨਾ ਜੀ।
ਠੀਕ ਆ। ਹੂੰ ਆਰਡਰ ਕਮਾਲ ਆ ਨਾ, ਬਹੁਤ ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਤੇ ਢਿੱਲਾਂ ਬਹੁਤ ਦਿਖਾਉਂਦੀ ਆ।
ਬੜਾ ਚੰਗਾ ਜਿਹਾ ਥਣ ਥੁਣ ਲੱਗੇ ਜੀ ਬੱਚੀ ਨੂੰ, ਬਾਕੀ ਜੋਸ਼ ਵਾਲੇ ਵਿੱਚ ਐ ਨਹੀਂ ਗੱਲ ਕੋਈ। ਹਾਂ ਹਾਂਜੀ,
ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੋਣਾ। ਕੱਲਾ ਕੱਲਾ ਥਣ ਦੇਖੋ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਥਣ ਥੁਣ ਇੱਧਰ ਦਿਖਾ ਦਿਓ ਜੀ, ਬਾਹਲਾ ਚੰਗਾ ਥਣ ਲੱਗੇ ਜੀ,
ਚਵਾਈ ਚੁਈ ਦੀ ਬਹੁਤ ਚੰਗੀ ਨਿਕਲੂ ਹਨਾ।
ਬਹੁਤ ਚੰਗੀ ਨਿਕਲੂ ਜੀ ਚਵਾਈ ਚਵਾਈ, ਥਣ ਬਾਹਲਾ ਚੰਗਾ ਲੱਗਿਆ ਜੀ।
ਹੂੰ ਥਣ ਬਹੁਤ ਚੰਗਾ।
ਬਾਕੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਕੋਈ ਮਤਲਬ ਨਹੀਂ, ਜੋ ਮਰਜ਼ੀ ਬੈਠੇ ਰਹੋ ਜੀ, ਕੋਈ ਚੱਕਰ ਹੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂਜੀ, ਬਰੀਕ।
ਥੋੜੀ ਥੋੜੀ ਐਰ ਸ਼ਹਿਰ ਚ ਪੈਂਦੀ ਆ ਨਾ।
ਹਾਂਜੀ,
ਹੂੰ
ਚੱਲ ਪੁੱਤ,
ਬਰੀਡ ਚੰਗੀ ਆ, ਪਹਿਲਾ ਸੂਆ ਤੇ ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ, ਕੱਦ ਵਿੱਡ ਵੀ ਠੀਕ ਹੈ, ਪ੍ਰਿੰਟ ਚੰਗਾ, ਯਾਦ ਬਰੀਡ ਬਹੁਤ ਹੈ ਯਾਰ ਬੈੜ ਤੇ ਹਨਾ।
ਆਏ ਪੁੱਤ, ਬਾਹਲੀਆਂ ਬਰੀਕੀਆਂ ਜੀ ਬੈਠ ਤੇ।
ਹੂੰ ਤੋਰਾ ਦੇਖੋ ਬਈ, ਤੋਰਾ ਵੀ ਕਮਾਲ ਆ।
ਕੀ ਮੁੱਲ ਆ ਬਈ ਜਾਇਜ਼ ਜਿਹਾ?
ਨਾ ਪੁੱਤ, ਖੜ ਜਾ।
ਕੀ ਮੁੱਲ ਆ ਬਈ ਜਾਇਜ਼ ਜਿਹਾ?
ਬਾਈ ਜੀ ਇਹਦਾ ਪਚਵੰਜਾ ਹਜ਼ਾਰ ਰੁਪਇਆ।
ਮਾਣ ਤਾਨ ਹੋ ਜੂ?
ਹਾਂ।
ਮੁੱਲ ਜਮਾ ਜਾਇਜ਼ ਆ ਵੀਰੇ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਬੈੜ ਖੈਰ ਚੰਗੀ ਆ ਬਈ, ਕੱਦ ਕਾਠ ਵਾਲੀ ਆ, ਲੇਵਾ ਕਮਾਲ ਦਾ, ਥਣ ਦੇਖੋ ਮਗਰ ਮੂਹਰਲਾ ਲੇਵਾ ਲੈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਅਡਰ ਦੇਖੋ ਪਛਾਣ ਕੁਆਲਿਟੀ ਦੇਖੋ ਲੇਵੇ ਦੀ, ਹਾਂ ਫਾੜੀ ਵਾਲਾ ਆਰਡਰ, ਗੁਲਾਬੀ ਥਣ।
ਜੀ, ਬਾਹਲੀ ਫਿਟਿੰਗ ਵਾਲਾ ਅਡਰ ਹੈ ਜੀ, ਸਾਫ ਸੁਥਰਾ। ਹਾਂ, ਲੇਵਾ ਤੋਂ ਬਾਹਲੀ ਚੰਗੀ ਹੈ ਜੀ। ਇਹ ਤਾਂ ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ, ਬੰਦਾ ਕੋਈ ਸ਼ੌਂਕੀ ਲੈ ਕੇ ਤਾਂ।
ਹੂੰ, ਠੀਕ ਹੈ।
ਸਫਾਈ ਵਾਲੀ ਬੈਠ ਤੇ।
ਹੂੰ, ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।